ਕੀ ਆ, ਟਿਕਟੋਕ ਬਣ ਰਹੀ ਸੀ, ਗਾਣਾ ਚੱਲ ਰਿਹਾ ਪਿੱਛੇ। ਸੈਲਫੀ ਯਹਾਂ ਅਲਾਉਡ ਨਹੀਂ ਹੈ। ਸੈਲਫੀਆਂ ਜਿਹੜੀਆਂ ਨੇ ਲੋਕ ਇਸ ਤਰੀਕੇ ਨਾਲ ਇੱਥੇ ਆ ਕੇ ਖਿਚਾਉਂਦੇ ਆ, ਬੋਰਡ ਲੱਗਣ ਦੇ ਬਾਵਜੂਦ ਵੀ। ਗੁਰਦੁਆਰੇ ਦੇ ਵਿੱਚ ਕਈ ਵਾਰੀ ਇਹੋ ਜਿਹੀਆਂ ਕਵਰੇਜ ਸਾਨੂੰ ਕਰਨੀਆਂ ਪੈਂਦੀਆਂ ਵੀ ਲੋਕਾਂ ਤੱਕ ਜਾਵੇ ਇਹ ਮੈਸੇਜ ਵੱਧ ਤੋਂ ਵੱਧ। ਪੂਰੇ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਜਾਂ ਪੂਰੇ ਸੰਸਾਰ ਦੇ ਵਿੱਚ ਅਲੱਗ-ਅਲੱਗ ਸਥਾਨਾਂ ਤੇ ਇਹੋ ਜਿਹੇ ਬੋਰਡ ਜਿਹੜੇ ਆ ਉਹ ਲੱਗਣੇ ਚਾਹੀਦੇ ਆ ਕਿ ਨਹੀਂ ਲੱਗਣੇ ਚਾਹੀਦੇ? ਤੁਸੀਂ ਕਹੋਗੇ ਵੀ ਕੀ ਹੋ ਗਿਆ ਵੀ ਸੈਲਫੀ ਖਿਚਾ ਲਈ, ਕੋਈ ਫਰਕ ਤਾਂ ਸਾਨੂੰ ਪੈਂਦਾ ਨਹੀਂ, ਪਰ ਜੇਬਾਂ ਦੇ ਵਿੱਚ ਹੱਥ ਪਾ ਕੇ ਇੱਦਾਂ ਸੈਲਫੀ ਖਿਚਾਣਾ, ਇੱਕ ਵਾਰੀ ਆਪਣੇ ਆਪ ਨੂੰ ਸਵਾਲ ਜ਼ਰੂਰ ਪੁੱਛ ਲਿਓ। ਤਾਂ ਬੋਰਡ ਦੇ ਵਿੱਚ ਸਾਹਮਣੇ ਲਿਖਿਆ ਵੀ ਸੈਲਫੀ ਫੋਟੋ ਜਿਹੜੀ ਆ ਉਹ ਇੱਥੇ ਕਿੱਦਾਂ ਲੈਣੀ ਆ, ਤਸਵੀਰ ਜਿਹੜੀ ਇੱਥੇ ਕਿੱਦਾਂ ਖਿੱਚਣੀ ਆ। ਦੇਖ ਸਕਦੇ ਹੋ ਵੀ ਉਹ ਬੋਰਡ ਦੇ ਮੂਹਰੇ ਹੀ ਲੋਕੀ ਜਿਹੜੇ ਨੇ ਇਹੋ ਜਿਹੀਆਂ ਤਸਵੀਰਾਂ ਖਿਚਾਉਂਦੇ ਆ। ਸਾਡਾ ਮੋਟਿਵ ਕਿਸੇ ਨੂੰ ਟਾਰਗੇਟ ਕਰਨ ਦਾ ਨਹੀਂ ਆ, ਬੋਰਡ ਸਾਰੇ ਪੜ੍ਹਦੇ ਨੇ, ਸਭ ਨੂੰ ਪਤਾ। ਤੁਸੀਂ ਹੁਣ ਕਹੋਗੇ ਵੀ ਇਹਦੇ 'ਚ ਕੋਈ ਦਿੱਕਤ ਤਾਂ ਹੈ ਨਹੀਂ, ਪਰ ਇਸ ਤੋਂ ਪਹਿਲਾਂ ਪਾਊਟ ਵੀ ਇਹਨਾਂ ਨੇ ਬਣਾਇਆ ਸੀਗਾ, ਚਲੋ ਫਿਰ ਕਹਿਣਾ ਤਾਂ ਨਹੀਂ ਚਾਹੀਦਾ। ਆ ਬੋਰਡ ਪੜ੍ਹ ਲਓ ਇੱਕ ਵਾਰੀ। ਤੇ ਆਹ ਵੀ ਸੰਗਤ ਹੈ ਜਿਹੜੀ ਆਰਾਮ ਨਾਲ ਬੈਠੀ ਹੈ, ਜਿਹੜੀ ਦਰਸ਼ਨਾਂ ਲਈ ਬੈਠੀ ਆ। ਦੂਜੇ ਪਾਸੇ ਸੈਲਫੀਆਂ ਵਾਲੀ ਸੰਗਤ ਵੀ ਬਹੁਤ ਹੈ, ਇਹ ਸੈਲਫੀਆਂ ਵਾਲੀ ਸੰਗਤ ਦੇਖ ਸਕਦੇ ਹੋ। ਜੇ ਤੁਸੀਂ ਸਮਝਾਉਣ ਤੇ ਆਓ ਤਾਂ ਸੰਗਤ ਜ਼ਰੂਰ ਸਮਝਦੀ ਹੈ, ਇਹ ਕਰਨਾ ਤਾਂ ਜ਼ਰੂਰੀ ਹੈ ਵੀ ਲੋਕੀ ਸਮਝ ਜਾਣ ਇਸ ਨੂੰ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਜਿਵੇਂ ਕਿ ਆਪ ਸਭ ਨੂੰ ਪਤਾ ਵੀ ਅੱਜ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ, ਉਹ ਸੂਰਮੇ ਦਾ, ਉਹ ਦਸਮ ਪਿਤਾ ਦਾ ਪ੍ਰਕਾਸ਼ ਦਿਹਾੜਾ ਜਿਨ੍ਹਾਂ ਨੇ ਸਵਾ ਲੱਖ ਨਾਲ ਇੱਕ ਲੜਾਇਆ ਸੀ। ਪਰ ਉਹ ਤੁਹਾਨੂੰ ਸਵੇਰ ਦੇ ਇਤਿਹਾਸ ਨਾਲ ਤਾਂ ਜਾਣੂ ਕਰਾ ਰਹੇ ਹਾਂ, ਪਰ ਪਟਨਾ ਸਾਹਿਬ ਜਦੋਂ ਅਸੀਂ ਅੰਦਰ ਐਂਟਰ ਹੁੰਦੇ ਹਾਂ ਤਾਂ ਇੱਕ ਬੋਰਡ ਲੱਗਿਆ ਹੋਇਆ। ਇਹ ਬੋਰਡ ਜ਼ਰੂਰ ਤੁਸੀਂ ਪੜ੍ਹੋ ਤੇ ਦੱਸੋ ਕਿ ਪੂਰੇ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਜਾਂ ਪੂਰੇ ਸੰਸਾਰ ਦੇ ਵਿੱਚ ਅਲੱਗ-ਅਲੱਗ ਸਥਾਨਾਂ ਤੇ ਇਹੋ ਜਿਹੇ ਬੋਰਡ ਜਿਹੜੇ ਆ ਉਹ ਲੱਗਣੇ ਚਾਹੀਦੇ ਆ ਕਿ ਨਹੀਂ ਲੱਗਣੇ ਚਾਹੀਦੇ। ਤਾਂ ਬੋਰਡ ਦੇ ਵਿੱਚ ਸਾਹਮਣੇ ਲਿਖਿਆ ਵੀ ਸੈਲਫੀ ਫੋਟੋ ਜਿਹੜੀ ਆ ਉਹ ਇੱਥੇ ਕਿੱਦਾਂ ਲੈਣੀ ਆ, ਤਸਵੀਰ ਜਿਹੜੀ ਇੱਥੇ ਕਿੱਦਾਂ ਖਿੱਚਣੀ ਆ ਤੇ ਕਿੱਦਾਂ ਸੈਲਫੀ ਇੱਥੇ ਲੈਣੀ ਹੈ। ਪਹਿਲੀ ਗੱਲ ਤਾਂ ਸੈਲਫੀ ਨੂੰ ਜਮਾਂ ਹੀ ਮਨਾ ਕਰ ਦਿੱਤਾ ਗਿਆ ਤੇ ਹੱਥ ਜੋੜ ਕੇ ਤੁਸੀਂ ਇੱਥੇ ਤਸਵੀਰ ਲੈ ਸਕਦੇ ਹੋ ਤੇ ਹੱਥ ਜੋੜ ਕੇ ਤੁਸੀਂ ਇੱਥੇ ਤਸਵੀਰ ਜਿਹੜੀ ਆ ਖਿੱਚ ਸਕਦੇ ਹੋ। ਤੇ nihang singh ਵੀ ਜਿਹੜੇ ਦੇਖ ਸਕਦੇ ਹੋ ਉਹ ਵੀ ਸੇਵਾ ਨਿਭਾ ਰਹੇ ਆ। ਉਹ ਲੋਕਾਂ ਕੋਲ ਜਾ ਜਾ ਕੇ ਕਹਿ ਰਹੇ ਆ ਵੀ ਤੁਸੀਂ ਇਸ ਤਰੀਕੇ ਨਾਲ ਫੋਟੋਆਂ ਜਿਹੜੀਆਂ ਨੇ ਉਹ ਨਾ ਖਿੱਚੋ। ਤਾਂ ਹੋਇਆ ਵੈਸੇ ਲਾਈਵ ਦੇ ਵਿੱਚ ਹੀ ਕੁਝ ਹੋਇਆ ਤਾਂ ਹੀ ਮੈਂ ਜਿਹੜਾ ਉੱਥੇ ਜਾਣਾ ਸ਼ੁਰੂ ਕੀਤਾ। ਤਾਂ ਜ਼ਰੂਰ ਜਿਹੜੀ ਸੰਗਤ ਆ ਅੱਛਾ, ਟੋਪੀ ਧਾਰਨ ਕੀਤੀ ਹੋਈ ਸੀ ਉਹਨਾਂ ਨੇ, ਤਾਂ ਉਹਨਾਂ ਨੂੰ ਰੋਕਿਆ ਗਿਆ, ਤਾਂ ਉਹਨਾਂ ਨੂੰ ਭੇਜਿਆ ਗਿਆ। ਤੇ ਹੁਣ ਤੁਹਾਨੂੰ ਆ ਬੋਰਡ ਇੱਕ ਵਾਰੀ ਹੈਪੀ ਨੂੰ ਕਵਾਂਗਾ ਫਿਰ ਤੋਂ ਦਿਖਾਇਆ ਜਾਵੇ। ਅਤੇ ਲੋਕ ਜਿਹੜੇ ਨੇ ਆ ਮੇਰੀ ਮਨਸ਼ਾ ਨਹੀਂ ਸੀ ਕਿਸੇ ਨੂੰ ਦਿਖਾਉਣ ਦੀ, ਮੇਰੀ ਸਿਰਫ ਆਹ ਮਨਸ਼ਾ ਸੀ ਵੀ ਕੀ ਇਹੋ ਜਿਹੀਆਂ ਤਸਵੀਰਾਂ ਜਿਹੜੀਆਂ ਨੇ, ਇਹੋ ਜਿਹੇ ਬੋਰਡ ਸਾਰੇ ਪਾਸੇ ਲੱਗਣੇ ਚਾਹੀਦੇ ਕਿ ਨਹੀਂ ਲੱਗਣੇ ਚਾਹੀਦੇ, ਕੀ ਇਹੋ ਜਿਹੇ ਫੈਸਲੇ ਹਰ ਗੁਰਦੁਆਰੇ 'ਚ ਹੋਣੇ ਚਾਹੀਦੇ ਕਿ ਨਹੀਂ ਹੋਣੇ ਚਾਹੀਦੇ। ਪਰ ਦੇਖ ਸਕਦੇ ਹੋ ਵੀ ਉਹ ਬੋਰਡ ਦੇ ਮੂਹਰੇ ਹੀ ਲੋਕੀ ਜਿਹੜੇ ਨੇ ਇਹੋ ਜਿਹੀਆਂ ਤਸਵੀਰਾਂ ਖਿਚਾਉਂਦੇ ਆ। ਸਾਡਾ ਮੋਟਿਵ ਕਿਸੇ ਨੂੰ ਟਾਰਗੇਟ ਕਰਨ ਦਾ ਨਹੀਂ ਆ, ਮੈਂ ਸਪੈਸ਼ਲੀ ਇਹ ਗੱਲ ਕਹਿ ਰਿਹਾ। ਪਰ ਉਹ ਬੋਰਡ ਦੇਖ ਸਕਦੇ ਹੋ, ਪਿੱਛੇ ਉਹ ਬੋਰਡ ਲੱਗਿਆ ਹੋਇਆ। ਬੋਰਡ ਸਾਰੇ ਪੜ੍ਹਦੇ ਨੇ, ਸਭ ਨੂੰ ਪਤਾ ਹੈ। ਇੱਕ ਦੋ ਬੰਦਿਆਂ ਨੂੰ ਆਫ the camera ਮੈਂ ਵੀ ਪੁੱਛਿਆ, ਬੜੇ ਸਿਆਣੇ ਸੀਗੇ। ਬਟ ਇਹ ਵੀ ਗੱਲ ਕਵਾਂਗਾ ਵੀ ਸੰਗਤ ਹਮੇਸ਼ਾ ਰੱਬ ਦਾ ਰੂਪ ਹੁੰਦੀ ਆ। ਸੰਗਤ ਬੜੇ ਪਿਆਰ ਨਾਲ ਇੱਥੇ ਗੱਲ ਕਰਦੀ ਆ। ਚਲੋ ਅਣਜਾਣ ਹੁੰਦੇ ਆ, ਜਾਣੀ ਜਾਣ ਨਹੀਂ ਹੁੰਦੇ। ਕੀ ਹੋਇਆ ਬਾਬਾ ਜੀ? ਕੀ ਹੋਇਆ? ਟਿਕਟੋਕ ਬਣ ਰਹੀ ਸੀ?
पहले सुन तो लो।
ਅੱਛਾ,
कोई भी है भाई, लगाना थोड़ी यहाँ पे चलता थोड़ी है।
ਗਾਣਾ ਚੱਲ ਰਿਹਾ ਪਿੱਛੇ? कौन सा गाना, कौन सा?
वो पहले सुन लो।
तो वही हो भगवान इनका ही है।
एक मिनट, एक मिनट, देख लेंगे।
आप।
नहीं नहीं, आप गुरुद्वारे की बनाओ, आपने बहुत बढ़िया गीत लाया। जे भी जे भी कोई तस्वीर में कोई कोई भी प्रॉब्लम नहीं है।
उसमें गलत थोड़ी है।
हाँ, सेल्फी यहाँ अलाउड नहीं है, आपकी कोई दिक्कत नहीं है।
सेल्फी नहीं अलाउड सर।
अगर आप अगर आपकी दिक्कत होती तो हम, बस ये बात है भी सेल्फी यहाँ वो ऊपर से उनका ऑर्डर है, उनको भी करना पड़ेगा।
ठीक है ना ये वीडियो? अच्छा अच्छा। अच्छा, ठीक है ठीक है, कोई नहीं।
ठीक है, कोई ना, आप ये भी प्यार से ही आपसे बात करते हैं।
फोटो खींचो जितनी मर्जी, ठीक है, हाथ जोड़ के जितनी मर्जी फोटो खींचो,
फोटो जितनी मर्जी खींचो, किसी से खिंचवा लो, हमसे खिंचवा लो, हम मना नहीं करेंगे कभी भी।
ठीक है।
हाँ हाँ, हम भी मना नहीं करेंगे। ਦੇਖ ਸਕਦੇ ਹੋ ਵੀ ਸਾਡਾ ਮੋਟਿਵ ਨਹੀਂ ਹੈ ਕਿਸੇ ਨੂੰ ਦਿਖਾਉਣ ਦਾ, ਪਰ ਇੱਥੇ ਸੈਲਫੀਆਂ ਦਾ ਹਜੂਮ ਹੀ ਆਇਆ ਪਿਆ। ਇੱਕ ਵਾਰੀ ਮੈਂ ਕਹਾਂਗਾ ਹੈਪੀ ਕੈਮਰਾ ਪਰਸਨ ਦਿਖਾਈ ਜਾਣ ਵੀ ਸੈਲਫੀਆਂ ਜਿਹੜੀਆਂ ਨੇ ਲੋਕ ਕਿਸ ਤਰੀਕੇ ਨਾਲ ਇੱਥੇ ਆ ਕੇ ਖਿਚਾਉਂਦੇ ਆ, ਬੋਰਡ ਲੱਗਣ ਦੇ ਬਾਵਜੂਦ ਵੀ। ਗੁਰਦੁਆਰੇ ਦੇ ਵਿੱਚ ਕਈ ਵਾਰੀ ਇਹੋ ਜਿਹੀਆਂ ਕਵਰੇਜ ਸਾਨੂੰ ਕਰਨੀਆਂ ਪੈਂਦੀਆਂ ਵੀ ਲੋਕਾਂ ਤੱਕ ਜਾਵੇ ਇਹ ਮੈਸੇਜ ਵੱਧ ਤੋਂ ਵੱਧ ਵੀ, ਕਿਉਂਕਿ ਬੋਰਡ ਲੱਗੇ ਹੋਏ ਆ, ਬੋਰਡ ਲੱਗਣ ਦੇ ਬਾਵਜੂਦ ਵੀ ਇਹ ਸਭ ਕੁਝ ਹੋ ਰਿਹਾ। ਇਹਦੇ ਤੋਂ ਕਹਿਣ ਤੋਂ ਭਾਵ ਹੈ ਵੈ ਵੀ ਤੁਸੀਂ ਪਲੀਜ਼ ਜਿਹੜਾ ਹੈ ਜੇ gurudwara sahib ਆਓ ਤਾਂ ਐਵੇਂ ਤਸਵੀਰਾਂ ਨਾ ਖਿਚਾਓ। ਆਹ ਦੇਖ ਸਕਦੇ ਹੋ, ਫਿਰ ਤੋਂ ਬੋਰਡ ਇੱਕ ਵਾਰੀ ਦਿਖਾ ਦਿੰਦੇ ਆ। ਇਹਦਾ ਮੋਟਿਵ ਕੀ ਆ? ਤੁਸੀਂ ਕਹੋਗੇ ਵੀ ਕੀ ਹੋ ਗਿਆ ਵੀ ਸੈਲਫੀ ਖਿਚਾ ਲਈ, ਕੋਈ ਫਰਕ ਤਾਂ ਸਾਨੂੰ ਪੈਂਦਾ ਨਹੀਂ, ਪਰ ਜੇਬਾਂ ਦੇ ਵਿੱਚ ਹੱਥ ਪਾ ਕੇ ਇੱਦਾਂ ਸੈਲਫੀ ਖਿਚਾਉਣਾ, ਇੱਕ ਵਾਰੀ ਆਪਣੇ ਆਪ ਨੂੰ ਸਵਾਲ ਜ਼ਰੂਰ ਪੁੱਛ ਲਿਓ ਵੀ ਕੀ ਇਹ ਸਹੀ ਹੈ ਜਾਂ ਨਹੀਂ ਹੈ। ਮੈਂ ਕੁਛ ਗਲਤ ਜਾਂ ਸਹੀ ਕਹਿਣ ਜੋਗਾ ਹੈ ਨਹੀਂ, ਅਸੀਂ ਇੰਨੇ ਜੋਗੇ ਹੈ ਨਹੀਂ, ਪਰ ਤੁਹਾਨੂੰ ਇੱਕ ਵਾਰੀ ਜ਼ਰੂਰ ਪੁੱਛੂੰਗਾ ਵੀ ਤੁਹਾਨੂੰ ਜੇ ਸਹੀ ਲੱਗਦਾ ਤਾਂ ਤੁਸੀਂ ਆਓ, ਤੁਸੀਂ ਆ ਕੇ ਖਿਚਾਓ, ਕੋਈ ਚੱਕਰ ਨਹੀਂ, ਜੇ ਤੁਹਾਨੂੰ ਆਪ ਨੂੰ ਤੁਹਾਡੇ ਮਨ ਨੂੰ ਸਹੀ ਲੱਗਦਾ। ਪਰ ਦੇਖ ਸਕਦੇ ਹੋ ਵੀ ਇਹ ਵੀ ਫੋਟੋ ਖਿੱਚਣ ਤੋਂ ਕਿਸੇ ਨੂੰ ਨਹੀਂ ਮਨਾ ਕੀਤਾ ਗਿਆ, ਵੀਡੀਓ ਬਣਾਉਣ ਤੋਂ ਕਿਸੇ ਨੂੰ ਨਹੀਂ ਮਨਾ ਕੀਤਾ ਗਿਆ, ਸਿਰਫ ਇੰਨੀ ਗੱਲ ਕਹੀ ਗਈ ਆ ਵੀ ਆ ਇਸ ਤਰੀਕੇ ਨਾਲ ਸੈਲਫੀਜ਼ ਜਿਹੜੀਆਂ ਨੇ ਉਹ ਨਾ ਖਿੱਚੋ। ਅਤੇ ਕਾਫੀ ਇੱਥੇ ਲੋਕਾਂ ਨੂੰ ਜਿਹੜਾ ਫੜਿਆ ਵੀ ਜਾਂਦਾ। ਇਹ ਕਿਉਂ ਰੂਲਸ ਬਣਾਏ ਗਏ, ਇਹ ਵੀ ਤੁਹਾਨੂੰ ਦੱਸ ਦਿੰਦੇ ਆ ਵੀ ਇੱਥੇ ਕਈ ਲੋਕਾਂ ਨੂੰ ਫੜਿਆ ਗਿਆ ਰੀਲਸ ਬਣਾਉਂਦੇ ਹੋਏ, ਪਿੱਛੇ ਗਾਣੇ ਲਾ ਕੇ ਅਲੱਗ-ਅਲੱਗ ਡਾਂਸ ਸਟੈਪਸ ਕਰਦੇ ਹੋਏ ਇੱਥੇ ਫੜਿਆ ਗਿਆ। ਉਸ ਤੋਂ ਬਾਅਦ ਇਹ ਰੂਲਸ ਜਿਹੜੇ ਆ ਇੱਥੇ ਜਿਹੜਾ ਹੈ ਪ੍ਰਬੰਧਕ ਕਮੇਟੀ ਨੂੰ ਬਣਾਉਣੇ ਪਏ, ਉਹਨਾਂ ਨੇ ਉਸ ਤੋਂ ਬਾਅਦ ਬਣਾਏ। ਅਤੇ ਉਸ ਤੋਂ ਬਾਅਦ ਫੁੱਲ ਵੀ ਦੇਖ ਸਕਦੇ ਹੋ ਵੀ ਇੱਥੇ ਜਿਹੜੀ ਫੌਜਾਂ ਦੀ ਡਿਊਟੀ ਲੱਗੀ ਹੋਈ ਆ, ਫੌਜਾਂ ਨਿਭਾ ਰਹੀਆਂ ਨੇ। ਹੈਪੀ ਜੀ, ਆਹ ਦਿਖਾਓ ਲਾਈਵ ਦੇ ਵਿੱਚ ਹੀ। ਤੁਸੀਂ ਹੁਣ ਕਹੋਗੇ ਵੀ ਇਹਦੇ 'ਚ ਕੋਈ ਦਿੱਕਤ ਤਾਂ ਹੈ ਨਹੀਂ, ਪਰ ਇਸ ਤੋਂ ਪਹਿਲਾਂ ਪਾਊਟ ਵੀ ਇਹਨਾਂ ਨੇ ਬਣਾਇਆ ਸੀਗਾ। ਚਲੋ ਫਿਰ ਕਹਿਣਾ ਤਾਂ ਨਹੀਂ ਚਾਹੀਦਾ, ਬਟ ਹਾਂ, ਸੈਲਫੀ ਜਿਹੜੀ ਆ ਉਹ ਜ਼ਰੂਰ ਅਸੀਂ ਕਿਸੇ ਨੂੰ ਨਹੀਂ ਦਿਖਾਣਾ ਚਾਹੁੰਦੇ, ਪਰ ਸੈਲਫੀਆਂ ਜਿਹੜੀਆਂ ਨੇ ਉਹ ਨਾ ਖਿੱਚੀਆਂ ਜਾਣ। ਆ ਬੋਰਡ ਪੜ੍ਹ ਲਓ ਇੱਕ ਵਾਰੀ, ਜੇ ਬੋਰਡ ਰੀਡ ਕਰ ਲਓ, मैंने आपको कुछ नहीं कहना, ਬਸ ਬੋਰਡ ਇੱਕ ਵਾਰੀ ਰੀਡ ਕਰ ਲਓ। ਤਾਂ ਜ਼ਰੂਰ ਅਸੀਂ ਕਿਸੇ ਨੂੰ ਕੁਝ ਨਹੀਂ ਕਹਿ ਰਹੇ, ਜਿਹੜੇ nihang singh ਹੈ ਉਹ ਵੀ ਕਿਸੇ ਨੂੰ ਕੁਝ ਨਹੀਂ ਕਹਿ ਰਹੇ, ਬਸ ਉਹਨਾਂ ਨੂੰ ਵੀ ਬੋਰਡ ਰੀਡ ਕਰਾਇਆ, ਸ਼ਾਇਦ ਉਹਨਾਂ ਨੇ ਬੋਰਡ ਰੀਡ ਨਹੀਂ ਕੀਤਾ ਹੋਏਗਾ, ਤਾਂ ਉਹ ਵੀ ਜਿਹੜੇ ਨੇ ਜ਼ਰੂਰ ਸਮਝੇ ਆ ਇਸ ਗੱਲ ਨੂੰ। ਤੇ ਜ਼ਰੂਰ ਮੈਂ ਕਹਾਂਗਾ ਸੰਗਤ ਸਮਝਦੀ ਹੈ, ਜੇ ਤੁਸੀਂ ਸਮਝਾਉਣ ਤੇ ਆਓ ਤਾਂ ਸੰਗਤ ਜ਼ਰੂਰ ਸਮਝਦੀ ਹੈ। ਇਹ ਕਰਨਾ ਤਾਂ ਜ਼ਰੂਰੀ ਹੈ ਵੀ ਲੋਕੀ ਸਮਝ ਜਾਣ ਇਸ ਨੂੰ। ਸਾਡਾ ਕਰਨਾ ਤਾਂ ਜ਼ਰੂਰੀ ਸੀ ਕਿਉਂਕਿ ਅਸੀਂ ਵੀ ਦੋ ਤਿੰਨ ਦਿਨ ਤੋਂ ਦੇਖ ਰਹੇ ਸੀ। ਤੁਸੀਂ ਇਹ ਸੋਚੋਗੇ ਵੀ ਕਿਉਂ ਅਸੀਂ ਕਿਸੇ ਨੂੰ ਦਿਖਾ ਰਹੇ ਹਾਂ, ਕਿਉਂ ਅਸੀਂ ਵੀਡੀਓ ਬਣਾ ਰਹੇ ਹਾਂ, ਪਰ ਦੋ ਤਿੰਨ ਦਿਨ ਸਾਨੂੰ ਇੱਥੇ ਆਇਆ ਹੋ ਗਏ, ਅਸੀਂ ਵੀ ਇਹ ਚੀਜ਼ ਨੂੰ ਬਹੁਤ ਜ਼ਿਆਦਾ ਦੇਖ ਰਹੇ ਸੀ। ਸ਼ਾਇਦ ਇਹ ਬੋਰਡ ਨਾ ਲੱਗਿਆ ਹੁੰਦਾ ਤਾਂ ਅਸੀਂ ਵੀ ਕਿਸੇ ਨੂੰ ਕੁਛ ਨਾ ਕਹਿੰਦੇ, ਪਰ ਇਹ ਬੋਰਡ ਲੱਗਿਆ ਹੋਇਆ। ਦੂਜੀ ਗੱਲ ਇਹ ਵੀ ਆ, ਹਾਂ, ਜਦੋਂ ਅਸੀਂ ਦਰਬਾਰ ਸਾਹਿਬ ਆ, ਜਦੋਂ ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਆ, ਇੱਥੇ ਆ ਕੇ ਚਾਰ ਦੀਵਾਰੀ ਦੇ ਅੰਦਰ, ਤਾਂ ਕੁਝ ਪ੍ਰੋਟੋਕੋਲਸ ਜਿਹੜੇ ਆ ਉਹ ਫੋਲੋ ਕਰਨੇ ਪੈਂਦੇ ਆ। ਉਹ ਪ੍ਰੋਟੋਕੋਲਸ ਜਿਹੜੇ ਆ ਅਸੀਂ ਜ਼ਰੂਰ ਜਿਹੜੇ ਆ ਉਹਨਾਂ ਨੂੰ ਫੋਲੋ ਕਰੀਏ। ਤਾਂ ਤਸਵੀਰਾਂ ਤੁਹਾਨੂੰ ਦੋ ਤਿੰਨ ਦਿਨ ਦੀਆਂ ਜਿਹੜੀਆਂ ਅਸੀਂ ਲਈਆਂ ਹੋਈਆਂ ਉਹ ਵੀ ਦਿਖਾਵਾਂਗੇ ਵਿੱਚੇ ਵਿੱਚੇ ਵੀਡੀਓ ਦੇ ਵਿੱਚ, ਤੁਹਾਨੂੰ ਲਗਾਤਾਰ ਉਹ ਤਸਵੀਰਾਂ ਵੀ ਦਿਖਾਉਂਦੇ ਆ ਵੀ ਕਿੱਦਾਂ ਲੋਕ ਇੱਥੇ ਸੈਲਫੀਆਂ ਵੀ ਖਿਚਾਉਂਦੇ ਆ। ਪਰ ਦੂਜੇ ਪਾਸੇ ਆਹ ਦੇਖ ਸਕਦੇ ਹੋ, ਆਹ ਵੀ ਸੰਗਤ ਹੈ ਜਿਹੜੀ ਆਰਾਮ ਨਾਲ ਬੈਠੀ ਆ, ਜਿਹੜੀ ਦਰਸ਼ਨਾਂ ਲਈ ਬੈਠੀ ਆ। ਸਿਰਫ ਦਸ ਵੀਹ ਪਰਸੈਂਟ ਲੋਕ ਹੀ ਹੁੰਦੇ ਆ, ਮੈਂ ਉਹਨਾਂ ਨੂੰ ਵੀ ਗਲਤ ਨਹੀਂ ਕਵਾਂਗਾ, ਜਾਣੀ ਅਣਜਾਣੇ ਦੇ ਵਿੱਚ ਸਭ ਕੋਲ ਗਲਤੀਆਂ ਹੁੰਦੀਆਂ, ਪਰ ਆਹ ਵੀ ਸੰਗਤ ਹੈ, ਦੂਜੇ ਪਾਸੇ ਆਹ ਵੀ ਸੰਗਤ ਹੈ। ਸੰਗਤ ਇੱਥੇ ਆਉਂਦੀ ਵੀ ਬਹੁਤ ਹੈ। ਆਸ-ਪਾਸ ਪਟਨਾ ਦੇ ਵਿੱਚ ਇਹੋ ਜਿਹੀ ਸੰਗਤ ਹੈ ਜਿਹੜੀ ਗੁਰੂ ਸਾਹਿਬ ਨੂੰ ਪਿਆਰ ਵੀ ਬੜੀ ਕਰਦੀ ਹੈ, ਜਿਹੜੀ ਸੇਵਾ ਵੀ ਬਹੁਤ ਨਿਭਾਉਂਦੀ ਹੈ, ਉਹ ਵੀ ਇੱਕ ਸੰਗਤ ਹੈ। ਜ਼ਰੂਰ ਮੈਂ ਕਹਾਂਗਾ ਉਹ ਸੰਗਤ ਬਣੋ। ਦੂਜੇ ਪਾਸੇ ਸੈਲਫੀਆਂ ਵਾਲੀ ਸੰਗਤ ਵੀ ਬਹੁਤ ਹੈ, ਇਹ ਸੈਲਫੀਆਂ ਵਾਲੀ ਸੰਗਤ ਦੇਖ ਸਕਦੇ ਹੋ ਵੀ nihang singh ਨੇ ਜਿਹੜਾ ਇੱਥੇ ਵੀ ਨਿਹੰਗ ਫੌਜਾਂ ਨੇ ਜਿਹੜੇ ਇੱਥੇ ਵੀ ਇਹ ਲਗਾਤਾਰ ਜਿਹੜੇ ਰੋਕ ਰਹੇ ਨੇ, ਪਰ ਇਹ ਵੀ ਰਹੇ ਆ ਸਿਰਫ ਇੱਕ ਪਿਆਰ ਨਾਲ ਗੱਲ ਕਰ ਰਹੇ ਆ।
ਤਾਂ ਜ਼ਰੂਰ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਵੀ ਤੁਹਾਨੂੰ ਇਹ ਕੀ ਇਸ ਦੇ ਵਿੱਚ ਸਹੀ ਲੱਗਦਾ ਵੀ ਜਿਹੜਾ ਇਹ ਫੈਸਲਾ ਲਿੱਤਾ ਗਿਆ, ਕੀ ਇਹ ਸਹੀ ਹੈ ਜਾਂ ਨਹੀਂ ਆ। ਤੇ ਇਹ ਫੈਸਲਾ ਤੁਸੀਂ ਵੀ ਦੇਖ ਸਕਦੇ ਹੋ ਵੀ ਨਿਹੰਗ ਫੌਜਾਂ ਜਿਹੜੀਆਂ ਨੇ, ਉਹ ਵੀ ਆਪਣੀ ਸੇਵਾ ਲਗਾਤਾਰ ਨਿਭਾ ਰਹੀਆਂ, ਵੀ ਇਹ ਫੈਸਲਾ ਸਹੀ ਹੈ ਕਿ ਨਹੀਂ ਹੈ, ਤੁਹਾਡੇ ਉੱਤੇ ਆ ਸਭ ਕੁਝ, ਤੁਸੀਂ ਜਾਣੀ ਜਾਣ ਹੋ। ਤੁਸੀਂ ਆਪ ਇੱਕ ਸੰਗਤ ਦੇ ਰੂਪੀ ਜੇ ਇਹ ਵੀਡੀਓ ਦੇਖ ਰਹੇ ਹੋ ਤਾਂ ਦੇਖ ਰਹੇ ਹੋ ਵੀ ਕੀ ਇਸ ਦੇ ਵਿੱਚ ਜੇ ਤੁਹਾਨੂੰ ਕੁਝ ਗਲਤ ਲੱਗਦਾ ਤੁਸੀਂ ਤਾਂ ਵੀ ਦੱਸ ਸਕਦੇ ਹੋ, ਸਹੀ ਲੱਗਦਾ ਤਾਂ ਵੀ ਦੱਸ ਸਕਦੇ ਹੋ। ਬੋਰਡ ਪੜ੍ਹ ਲਓ ਬਸ, मैंने आपको ਕੁਛ ਨਹੀਂ ਕਹਿਣਾ, ਬਸ ਇੱਕ ਵਾਰੀ ਬੋਰਡ ਪੜ੍ਹ ਲਓ, ਠੀਕ ਹੈ? ਹਾਂ, ਤਾਂ ਦੇਖ ਸਕਦੇ ਹੋ ਬੜੇ ਪਿਆਰ ਨਾਲ ਨੇ ਮੰਨਿਆ, ਮੈਂ ਵੀ ਪਿਆਰ ਨਾਲ ਸਮਝਾਇਆ ਵੀ ਇੱਕ ਵਾਰੀ ਵੀਰੇ ਬੋਰਡ ਪੜ੍ਹ ਲਾ, ਤੇ ਇਹ ਵੀ ਬੰਦਾ ਸਹੀ ਸੀਗਾ ਵੀ ਆਰਾਮ ਨਾਲ ਉਹਨੇ ਗੱਲ ਮੰਨੀ ਆ। ਭਾਈ ਸਾਹਿਬ, ਸੈਲਫੀ ਖਿੱਚ ਰਹੇ ਹੋ? ਸੈਲਫੀ ਸੈਲਫੀ ਖਿੱਚ ਰਹੇ ਹੋ? ਉਹ ਪੜੋ, ਪੜ੍ਹਾ ਆਪਨੇ ਬੋਰਡ? ਤਾਂ ਸਾਡਾ ਮੋਟਿਵ ਕਿਸੇ ਨੂੰ ਕੁਛ ਕਹਿਣਾ ਨਹੀਂ ਸੀ, ਕਿਸੇ ਨੂੰ ਦੱਸਣਾ ਨਹੀਂ ਸੀ, ਸਿਰਫ ਇਹ ਗੱਲ ਦੱਸਣੀ ਹੈ ਵੀ ਸੰਗਤੋਂ ਤੁਸੀਂ gurudwara sahib ਆਉਂਦੇ ਹੋ, ਸਾਰੀ ਸੰਗਤ ਸਿਆਣੀ ਹੁੰਦੀ ਹੈ, ਬੜੇ ਆਰਾਮ ਨਾਲ ਆਉਂਦੀ ਹੈ, ਨਤਮਸਤਕ ਹੁੰਦੀ ਆ। ਤਾਂ ਅੱਗੇ ਤੋਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਜਿਹੜਾ ਧਿਆਨ ਰੱਖ ਕੇ ਜ਼ਰੂਰ ਆਓ ਵੀ ਜੇ ਅਸੀਂ ਇੱਥੇ ਆਉਂਦੇ ਹਾਂ, ਤਸਵੀਰ ਹਰ ਕਿਸੇ ਨੇ ਖਿਚਾਣੀ ਹੈ, ਅਸੀਂ ਕਿਸੇ ਨੂੰ ਕੋਈ ਵੀ ਜਿਹੜਾ ਕਿਸੇ ਨੂੰ ਨਹੀਂ ਰੋਕ ਸਕਦਾ, ਤਸਵੀਰ ਹਰ ਕੋਈ ਖਿਚਾਉਂਦਾ, ਪਰ ਜ਼ਰੂਰ ਥੋੜ੍ਹਾ ਜਿਹਾ ਪਰਹੇਜ਼ ਜਿਹੜਾ ਉਹ ਕੀਤਾ ਜਾਵੇ। ਸੋ ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।